ਸਪਾ ਸੈਂਟਰਸ 'ਚ ਜਿੱਥੇ ਮੋਰਲ ਟ੍ਰੈਫਿਕਿੰਗ ਦਾ ਧੰਦਾ ਚੱਲਦਾ ਸੀ, ਨੌ ਤੋਂ ਉੱਪਰ ਅਸੀਂ ਬੰਦ ਕਰਾਏ ਆ ਤੇ ਬੁੱਕ ਕੀਤੇ ਆ ਉਹਨਾਂ ਨੂੰ। ਅ, ਬਹੁਤ ਭਾਰੀ ਮਾਤਰਾ ਵਿੱਚ ਕੁੜੀਆਂ ਜਿਹੜੀਆਂ ਉੱਥੇ ਕੰਮ ਕਰ ਰਹੀਆਂ ਸੀ, ਰੈਸਕਿਊ ਕਰਕੇ ਅਸੀਂ ਉਹਨਾਂ ਨੂੰ ਵਿਮਨ ਹੋਸਟਲਸ ਭੇਜਿਆ ਹੈ, ਆਪਣੇ ਵਾਪਸ ਘਰਾਂ ਨੂੰ ਭੇਜਿਆ ਹੈ।
ਤੇ ਨਾਲ ਦੀ ਨਾਲ ਜਿਹੜੀ ਅਸੀਂ ਦੂਸਰੀ ਸੈਕਸ ਸਰਵਿਸ ਕਹਿ ਦਿੰਦੇ ਆ, ਉਹਨਾਂ ਦੇ ਕੰਮ ਥੋੜੇ ਜਿਹੇ ਇਸ ਵਕਤ ਇਲੀਗਲ ਤੌਰ ਤੇ ਵਧਦੇ ਹੋਏ ਨਜ਼ਰ ਆਉਂਦੇ ਨੇ।
ਸਪੈਸ਼ਲ ਡਿਪਲੋਇਮੈਂਟ ਅਸੀਂ ਕੀਤੀ ਹੈ ਸਿਵਲ ਕੱਪੜਿਆਂ 'ਚ ਵਰਦੀ ਵਾਲੇ ਪੁਲਿਸ ਆਫੀਸਰਸ, ਤੇ ਕੋਈ ਵੀ ਵਾਇਲੇਸ਼ਨ ਹੋਏਗੀ ਅਸੀਂ ਉਹਨੂੰ। ਅ, ਸਾਡਾ ਮਕਸਦ ਹੈ ਜੀ, ਜਿਹੜੇ ਵੀ ਨਿਊ ਇਅਰਸ ਦੇ ਸੈਲੀਬ੍ਰੇਸ਼ਨ ਕਰਨ ਚੰਡੀਗੜ੍ਹ ਆ ਰਹੇ ਨੇ, ਉਹ ਸੁਰੱਖਿਅਤ ਮਹਿਸੂਸ ਕਰਨ, ਸੇਫ ਐਨਵਾਇਰਮੈਂਟ 'ਚ ਆਪਣਾ New Year ਮਨਾਉਣ, ਆਪਣੀ ਫੈਮਿਲੀਜ਼ ਨਾਲ ਇੰਜੋਏ ਕਰਨ। ਹਜ਼ਾਰ ਤੋਂ ਉੱਪਰ ਚੰਡੀਗੜ੍ਹ ਪੁਲਿਸ ਦੇ ਆਫੀਸਰਸ ਪੂਰੇ ਸ਼ਹਿਰ ਵਿੱਚ ਤੈਨਾਤ ਰਹਿਣਗੇ। ਅਲੱਗ-ਅਲੱਗ ਤਰ੍ਹਾਂ ਦੇ ਨਾਕੇ ਅਸੀਂ ਲਾ ਰਹੇ ਹਾਂ। ਡਰੰਕ ਐਂਡ ਡਰਾਈਵਿੰਗ ਦੇ ਸਪੈਸ਼ਲ ਨਾਕੇ ਲਾ ਕੇ ਸਪੈਸ਼ਲ ਡਰਾਈਵ ਕੀਤੀ ਜਾਏਗੀ। ਤਾਂ ਅਸੀਂ ਪੂਰੇ ਤਿਆਰ ਹਾਂ। ਪੈਰਾਮਿਲਟਰੀ ਫੋਰਸ ਵੀ ਸਾਨੂੰ ਮਿਲੀ ਹੈ ਜੇ, ਉਹ ਵੀ ਅਸੀਂ ਡਿਪਲੋਏ ਕਰਾਂਗੇ। ਇਕੱਤੀ ਦਸੰਬਰ ਦੀ ਰਾਤ ਨੂੰ ਸਾਡਾ ਇੱਕ ਵਿਮਨ ਸਕੁਆਡ ਇੱਕ ਸਾਡੇ ਕੋਲ ਤਿਆਰ ਰਹੇਗਾ। ਕਿਤੇ ਵੀ ਕੋਈ ਈਵ ਟੀਜ਼ਿੰਗ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਉੱਥੇ ਇਮੀਡੀਏਟਲੀ ਪਹੁੰਚਣਗੇ।
ਨਵੇਂ ਸਾਲ ਦੀ ਆਮਦ ਤੇ ਚੰਡੀਗੜ੍ਹ ਪਾਰਟੀਆਂ ਦਾ ਕੇਂਦਰ ਬਣ ਜਾਂਦਾ ਹੈ। ਆਲੇ ਦੁਆਲੇ ਦੇ ਸੂਬਿਆਂ ਦੇ ਲੋਕ ਪਾਰਟੀ ਕਰਨ ਦੇ ਲਈ ਚੰਡੀਗੜ੍ਹ ਆ ਜਾਂਦੇ ਨੇ, ਪਰ ਉਹਦੇ ਨਾਲ ਹੀ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ, ਚਾਹੇ ਉਹ ਸ਼ਰਾਰਤੀ ਅਨਸਰ ਹੋਣ, ਚਾਹੇ ਉਹ ਅਪਰਾਧਿਕ ਗਤੀਵਿਧੀਆਂ ਹੋਣ, ਚਾਹੇ ਉਹ ਨਿਯਮਾਂ ਦੀ ਉਲੰਘਣਾ ਹੋਵੇ, ਉਹ ਵੀ ਚੰਡੀਗੜ੍ਹ ਦੇ ਕੇਂਦਰ ਦੇ ਵਿੱਚ ਹੀ ਆ ਜਾਂਦੇ ਨੇ। ਐਸਐਸਪੀ ਕੰਵਰਦੀਪ ਕੌਰ ਮੇਰੇ ਨਾਲ ਨੇ। ਮੈਮ, ਚੰਡੀਗੜ੍ਹ ਨਵਾਂ ਸਾਲ ਆਉਂਦੇ ਹੀ ਪਾਰਟੀ ਦਾ ਕੇਂਦਰ ਬਣ ਜਾਂਦਾ ਹੈ, ਪਰ ਪੁਲਿਸ ਕਿਵੇਂ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾ ਰਹੀ ਹੈ?
ਅ, ਸਾਡਾ ਮਕਸਦ ਹੈ ਜੀ, ਜਿਹੜੇ ਵੀ ਨਿਊ ਇਅਰਸ ਦੇ ਸੈਲੀਬ੍ਰੇਸ਼ਨ ਕਰਨ ਚੰਡੀਗੜ੍ਹ ਆ ਰਹੇ ਨੇ, ਉਹ ਸੁਰੱਖਿਅਤ ਮਹਿਸੂਸ ਕਰਨ, ਸੇਫ ਐਨਵਾਇਰਮੈਂਟ 'ਚ ਆਪਣਾ New Year ਮਨਾਉਣ, ਆਪਣੀ ਫੈਮਿਲੀਜ਼ ਨਾਲ ਇੰਜੋਏ ਕਰਨ। ਇਸ ਕਰਕੇ ਸਾਡੇ ਵੱਲੋਂ ਐਨਫੋਰਸਮੈਂਟ ਤੇ ਕਾਫੀ ਸਾਰੇ ਇਨੀਸ਼ੀਏਟਿਵਸ ਲਿੱਤੇ ਗਏ ਨੇ। ਅ, ਹਜ਼ਾਰ ਤੋਂ ਉੱਪਰ ਚੰਡੀਗੜ੍ਹ ਪੁਲਿਸ ਦੇ ਆਫੀਸਰਸ ਪੂਰੇ ਸ਼ਹਿਰ ਵਿੱਚ ਤੈਨਾਤ ਰਹਿਣਗੇ। ਅਲੱਗ-ਅਲੱਗ ਤਰ੍ਹਾਂ ਦੇ ਨਾਕੇ ਅਸੀਂ ਲਾ ਰਹੇ ਹਾਂ। ਡਰੰਕ ਐਂਡ ਡਰਾਈਵਿੰਗ ਦੇ ਸਪੈਸ਼ਲ ਨਾਕੇ ਲਾ ਕੇ ਸਪੈਸ਼ਲ ਡਰਾਈਵ ਕੀਤੀ ਜਾਏਗੀ। ਤਾਂ ਅਸੀਂ ਪੂਰੇ ਤਿਆਰ ਹਾਂ। ਪੈਰਾਮਿਲਟਰੀ ਫੋਰਸ ਵੀ ਸਾਨੂੰ ਮਿਲੀ ਹੈ ਜੇ, ਉਹ ਵੀ ਅਸੀਂ ਡਿਪਲੋਏ ਕਰਾਂਗੇ।
ਸ਼ਰਾਰਤੀ ਅਨਸਰ ਵੀ ਨਾਲ ਆਉਂਦੇ ਨੇ, ਹਾਲਾਂਕਿ ਇਸ ਤੋਂ ਬਾਅਦ ਤੋਂ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਵੀ ਲੋਕ ਨਜ਼ਰ ਆਉਂਦੇ ਨੇ। ਉਹ ਸਾਰੀਆਂ ਚੀਜ਼ਾਂ ਦੇ ਲਈ ਕੀ ਖਾਸ ਪ੍ਰਬੰਧ ਨੇ? ਕੋਈ ਸਿੱਧੇ ਤੌਰ ਤੇ ਹਵਾਲਾਤ ਦੀ ਸੈਰ ਕਰਨਗੇ ਜਾਂ ਕੋਈ ਉਹਨਾਂ ਤੇ ਕਿਸ ਤਰ੍ਹਾਂ ਦੀ ਸਖਤਾਈ ਕੀਤੀ ਜਾਊਗੀ?
ਦੇਖੋ, ਸਾਡੇ ਵੱਲੋਂ ਕਲੀਅਰ ਮੈਸੇਜ ਹੈ ਕਿ ਜੇ ਕੋਈ ਵਾਇਲੇਸ਼ਨ ਕਰੇਗਾ ਤਾਂ ਅਸੀਂ ਉਹਨੂੰ ਬੁੱਕ ਕਰਕੇ ਜੋ ਵੀ ਕਾਨੂੰਨ ਦੇ ਤਹਿਤ ਕਾਰਵਾਈ ਅਸੀਂ ਕਰਾਂਗੇ, ਤਾਂ ਕਿ ਜਿਹੜੇ ਪੀਸਫੁਲ ਲੋਕ ਹੈ, ਜਿਹੜੇ ਨਹੀਂ ਅ, ਕੋਈ ਪ੍ਰੋਬਲਮ ਕ੍ਰੀਏਟ ਕਰ ਰਹੇ, ਉਹ ਪੀਸ 'ਚ ਆਪਣੀ, ਉਹ ਸ਼ਾਂਤੀ ਨਾਲ ਆਪਣੀ ਮਨਾ ਸਕਣ।
ਜਦੋਂ ਅਜਿਹਾ ਮਾਹੌਲ ਚੰਡੀਗੜ੍ਹ 'ਚ ਸਿਰਜਿਆ ਜਾਂਦਾ ਤਾਂ ਨਾਲ ਦੀ ਨਾਲ ਨਸ਼ਾ ਤਸਕਰੀ ਦੇ ਵੀ ਚਾਂਸਸ ਵੱਧ ਜਾਂਦੇ ਨੇ, ਹਿਊਮਨ ਟ੍ਰੈਫਿਕਿੰਗ ਦੇ ਲੋਕ ਜਿਹੜੇ ਚਾਂਸਸ ਵੱਧ ਜਾਂਦੇ ਨੇ। ਉਹ ਸਾਰੀਆਂ ਚੀਜ਼ਾਂ ਦੇ ਤਿੱਖੀ ਨਜ਼ਰ ਕਿਵੇਂ ਬਣਾਈ ਹੋਈ ਹੈ?
ਅ, ਚੰਡੀਗੜ੍ਹ ਵਿੱਚ ਅ, ਦੇਖੋ, ਸਾਡੇ ਕੋਲ ਸਪੈਸ਼ਲ ਫੋਕਸ ਕਰਕੇ ਅਸੀਂ ਇਮੋਰਲ ਟ੍ਰੈਫਿਕਿੰਗ ਤੇ ਕਾਫੀ ਐਨਫੋਰਸਮੈਂਟ ਕੀਤੀ ਹੈ। ਸਪਾ ਸੈਂਟਰਸ 'ਚ ਜਿੱਥੇ ਇਮੋਰਲ ਟ੍ਰੈਫਿਕਿੰਗ ਦਾ ਧੰਦਾ ਚੱਲਦਾ ਸੀ, ਨੌ ਤੋਂ ਉੱਪਰ ਅਸੀਂ ਬੰਦ ਕਰਾਏ ਆ ਤੇ ਬੁੱਕ ਕੀਤੇ ਆ ਉਹਨਾਂ ਨੂੰ। ਅ, ਬਹੁਤ ਭਾਰੀ ਮਾਤਰਾ ਵਿੱਚ ਕੁੜੀਆਂ ਜਿਹੜੀਆਂ ਉੱਥੇ ਕੰਮ ਕਰ ਰਹੀਆਂ ਸੀ, ਰੈਸਕਿਊ ਕਰਕੇ ਅਸੀਂ ਉਹਨਾਂ ਨੂੰ ਵਿਮਨ ਹੋਸਟਲਸ ਭੇਜਿਆ ਹੈ, ਆਪਣੇ ਵਾਪਸ ਘਰਾਂ ਨੂੰ ਭੇਜਿਆ ਹੈ।
ਇਸ ਤੋਂ ਇਲਾਵਾ ਹੋਰ ਤਰ੍ਹਾਂ ਦੇ ਕ੍ਰਾਈਮਸ, ਜਿਸ ਤਰ੍ਹਾਂ ਇਮੀਗ੍ਰੇਸ਼ਨ ਕ੍ਰਾਈਮਸ, ਚੰਡੀਗੜ੍ਹ 'ਚ ਜ਼ਿਆਦਾ ਇਮੀਗ੍ਰੇਸ਼ਨ ਫਰਮਸ ਹੋਣ ਕਰਕੇ ਉੱਥੇ ਅਸੀਂ ਜ਼ਿਆਦਾ ਇਨਫੋਰਸਮੈਂਟ ਕੀਤੀ ਹੈ। ਪਬਲਿਕ ਡਰਿੰਕਿੰਗ ਦੀ ਸਾਨੂੰ ਸ਼ਿਕਾਇਤ ਆਉਂਦੀ ਹੈ, ਜਿੱਥੇ ਠੇਕੇ ਜਾਂ ਲਿਕਰ ਵੈਂਡਸ ਹੁੰਦੇ ਆ, ਦੁਕਾਨਾਂ ਦੇ ਬਾਹਰ ਗੱਡੀਆਂ 'ਚ ਬੈਠ ਕੇ ਪੀਂਦੇ ਆ, ਤਾਂ ਸਾਡੇ ਭਾਰੀ ਮਾਤਰਾ ਵਿੱਚ ਉਹਦੀ ਐਫ I Rs ਹੋਈਆਂ ਪਬਲਿਕ ਡਰਿੰਕਿੰਗ ਦੀਆਂ, ਉਹਦੇ ਕਰਕੇ ਵੀ ਸਾਡੀ ਐਨਫੋਰਸਮੈਂਟ ਕਾਫੀ ਵਧੀ ਹੈ।
ਹੋਟਲਸ ਨੂੰ ਜਾਂ ਜਿਹੜੇ ਬਾਰ ਕਲੱਬ ਵਗੈਰਾ ਨੇ, ਇਹਨਾਂ ਨੂੰ ਕੋਈ ਖਾਸ ਹਦਾਇਤਾਂ ਨੇ? ਕਿਉਂਕਿ ਇਹਨਾਂ ਦੇ ਵਿੱਚ ਨਸ਼ਾ ਤਸਕਰੀ ਦੇ ਤੇ ਨਾਲ ਦੀ ਨਾਲ ਜਿਹੜੀ ਅਸੀਂ ਦੂਸਰੀ ਸੈਕਸ ਸਰਵਿਸ ਕਹਿ ਦਿੰਦੇ ਆ, ਉਹਨਾਂ ਦੇ ਕੰਮ ਥੋੜੇ ਜਿਹੇ ਇਸ ਵਕਤ ਇਲੀਗਲ ਤੌਰ ਤੇ ਵਧਦੇ ਹੋਏ ਨਜ਼ਰ ਆਉਂਦੇ ਨੇ।
ਸਾਡੇ ਵੱਲੋਂ ਜੀ ਜਿੰਨੀ ਵੀ ਬਾਰਸ ਬਾਰਸ, ਹੋਟਲਸ ਜਾਂ ਫਿਰ ਆਰਗੇਨਾਈਜ਼ਰਸ ਹੈ ਨਵੀਂ ਸਾਲ ਦੀ ਪਾਰਟੀਆਂ ਦੇ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਕੱਲ ਸਪੈਸ਼ਲ ਸਾਡੇ ਸਾਰੇ ਸੀਨੀਅਰ ਆਫੀਸਰਸ ਨੇ ਮੀਟਿੰਗ ਕੀਤੀ ਹੈ, ਨਵੇਂ ਸਾਲ ਦੀ ਸਪੈਸ਼ਲ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਤੇ ਕੋਈ ਵੀ ਇਲੀਗਲ ਕੰਮ ਜਿਹੜਾ ਹੈ ਸਾਡੀ ਨਜ਼ਰ 'ਚ ਰਹੇਗਾ। ਸਪੈਸ਼ਲ ਡਿਪਲੋਇਮੈਂਟ ਅਸੀਂ ਕੀਤੀ ਹੈ ਸਿਵਲ ਕੱਪੜਿਆਂ 'ਚ ਵਰਦੀ ਵਾਲੇ ਪੁਲਿਸ ਆਫੀਸਰਸ, ਤੇ ਕੋਈ ਵੀ ਵਾਇਲੇਸ਼ਨ ਹੋਏਗੀ ਅਸੀਂ ਉਹਨੂੰ ਬੁੱਕ ਕਰਾਂਗੇ।
ਔਰਤਾਂ ਦੇ ਲਈ ਕੁਝ ਖਾਸ ਤੌਰ ਤੇ ਪ੍ਰਬੰਧ ਕੀਤੇ ਗਏ ਨੇ ਕਿ ਕਿਉਂਕਿ ਅਜਿਹੇ ਮਾਹੌਲ ਦੇ ਵਿੱਚ ਔਰਤਾਂ ਵੀ ਪਾਰਟੀ ਕਰਨ ਨਿਕਲਦੀਆਂ ਨੇ, ਪਰ ਉਹਨਾਂ ਨੂੰ ਕਿਸੇ ਨਾ ਤਰੀਕੇ ਦੀ ਪਰੇਸ਼ਾਨੀ ਨਾ ਆਵੇ ਜਾਂ ਕੋਈ ਸ਼ਰਾਰਤੀ ਅਨਸਰ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ?
ਜੀ, ਸਾਡੇ ਵੱਲੋਂ ਵਿਮਨ ਸੇਫਟੀ ਬਹੁਤ ਵੱਡੀ ਪ੍ਰਾਇੋਰਟੀ ਹੈ। ਇਕੱਤੀ ਦਸੰਬਰ ਦੀ ਰਾਤ ਨੂੰ ਸਾਡਾ ਇੱਕ ਵਿਮਨ ਸਕੁਆਡ ਇੱਕ ਸਾਡੇ ਕੋਲ ਤਿਆਰ ਰਹੇਗਾ। ਕਿਤੇ ਵੀ ਕੋਈ ਈਵ ਟੀਜ਼ਿੰਗ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਉੱਥੇ ਇਮੀਡੀਏਟਲੀ ਪਹੁੰਚਣਗੇ। ਸਾਡੇ ਆਫੀਸਰ ਸਾਰੇ ਫੀਲਡ 'ਚ ਹੋਣਗੇ ਤੇ ਦੋ ਤਿੰਨ ਮਿੰਟ ਤੋਂ ਪਹਿਲੇ ਕਿਤੇ ਲੇਟ ਨਹੀਂ ਹੁੰਦੇ ਤੇ ਟਾਈਮਲੀ ਪਹੁੰਚ ਕੇ ਉੱਥੇ ਕਾਰਵਾਈ ਕਰਾਂਗੇ। ਪੀਸੀਆਰ ਵਹੀਕਲ ਸਾਡੀ ਫੀਮੇਲ ਆਫੀਸਰਸ ਨਾਲ ਤੈਨਾਤ ਰਹਿਣਗੀਆਂ ਤੇ ਕਿਤੇ ਵੀ ਪਿਕ ਐਂਡ ਡ੍ਰੌਪ the facility ਵੀ ਚਾਹੀਦੀ ਹੋਈ ਤਾਂ ਸਾਡੇ ਰਿਸਪੌਂਸ।
ਜਿਹੜੇ ਬਾਰਸ ਨੇ ਜਾਂ ਹੋਟਲਸ ਨੇ ਜਿਨ੍ਹਾਂ ਲਿਕਰ ਸਰਵ ਹੋਣੀ ਹੈ, ਕੋਈ ਖਾਸ ਸਮੇਂ ਤੱਕ ਦੀ ਉਹਨਾਂ ਨੂੰ ਛੂਟ ਮਿਲੀ ਹੋਈ ਆ ਜਾਂ ਜੋ ਨਾਰਮਲ ਚੱਲ ਰਿਹਾ ਉਸੇ?
ਐਡਮਿਨਿਸਟ੍ਰੇਸ਼ਨ ਵੱਲੋਂ ਇਹਨਾਂ ਨੂੰ ਆਮ ਤੌਰ ਤੇ ਜਿਹੜੀ ਟਾਈਮਿੰਗਸ, ਆਪਰੇਸ਼ਨ ਟਾਈਮਿੰਗਸ ਹੈ, ਉਹਦੇ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ। ਇਕੱਤੀ ਦਸੰਬਰ ਲਈ ਕੋਈ ਖਾਸ ਛੋਟ ਨਹੀਂ ਦਿੱਤੀ ਗਈ, ਤਾਂ ਉਹੀ ਨਾਰਮਲ ਟਾਈਮਿੰਗਸ। ਅਸੀਂ ਬੇਨਤੀ ਕਰਦੇ ਹਾਂ ਸਾਰੇ ਆਰਗੇਨਾਈਜ਼ਰਸ ਨੂੰ ਵੀ ਕਿ ਆਪਣੇ ਫੰਕਸ਼ਨਸ ਕਨਕਲੂਡ ਕਰਨ ਤੇ ਲੋਕੀ ਸੇਫ ਮਾਹੌਲ 'ਚ ਆਪਣੇ ਘਰ ਜਾਣ।
ਇਹ ਚੀਜ਼ ਬਹੁਤ ਹੁੰਦੀ ਹੈ ਕਿ ਜਦੋਂ ਕਿਤੇ ਪੰਜਾਬ, ਹਰਿਆਣਾ ਜਾਂ ਹਿਮਾਚਲ ਦੇ ਵਿੱਚ ਕੁਝ ਗੈਂਗਸਟਰਸ ਕੋਈ ਗਤੀਵਿਧੀਆਂ ਕਰਕੇ ਆਉਂਦੇ ਨੇ ਅਪਰਾਧਿਕ, ਤਾਂ ਉਹ ਕਿਤੇ ਨਾ ਕਿਤੇ ਪਨਾਹ ਲੱਭਦੇ ਨੇ। ਹਾਲਾਂਕਿ ਇੱਥੇ ਆ ਕੇ ਇਹਨਾਂ ਦਿਨਾਂ ਦੇ ਵਿੱਚ ਉਹ ਜਾਲੀ ਨਾਮ ਤੇ ਜਾਂ ਕਿਸੇ ਹੋਰ ਤਰੀਕੇ ਦੀ ਆਈਡੀਜ਼ ਤੇ ਇੱਥੇ ਰਹਿਣਾ, ਜਿਹੜਾ ਕਿ ਆਪਣੇ ਆਪ ਨੂੰ ਪਨਾਹ ਲੈ ਲੈਂਦੇ ਨੇ। ਉਹਨਾਂ ਤੇ ਕੀ ਕਾਰਵਾਈ, ਹੁਣ ਤੱਕ ਕੀ ਕਾਰਵਾਈ ਹੋਈ ਹੈ ਤੇ ਖਾਸ ਤੌਰ ਤੇ ਇਕੱਤੀ ਤਰੀਕ ਤੋਂ ਬਾਅਦ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀਆਂ ਅਪਰਾਧਿਕ ਗਤੀਵਿਧੀਆਂ ਨਾ ਹੋਣ, ਗੈਂਗਸਟਰ ਤੇ ਕਾਬੂ ਪਾਉਣ ਲਈ ਕੀ ਤਿਆਰੀ ਹੈ?
ਸਾਡੇ ਚੰਡੀਗੜ੍ਹ ਪੁਲਿਸ ਦੇ ਆਪਰੇਸ਼ਨ ਸੈੱਲ ਸਪੈਸ਼ਲ ਤੌਰ ਤੇ ਤੈਨਾਤ ਹੈ ਤੇ ਆਪਣੇ ਅਲੱਗ-ਅਲੱਗ ਟੀਮਸ ਬਣੀਆਂ, ਹਮੇਸ਼ਾ ਫੀਲਡ 'ਚ ਤੈਨਾਤ ਰਹਿੰਦੀਆਂ। ਹਿਊਮਨ ਇੰਟੈਲੀਜੈਂਸ ਇਕੱਠੀ ਕਰਦੇ ਹਾਂ ਤੇ ਕਾਫੀ ਵਾਰਦਾਤਾਂ ਅਸੀਂ ਪ੍ਰੀਐਮਪਟ ਕੀਤੀਆਂ ਗੈਂਗਸਟਰਸ ਨੂੰ ਐਡਵਾਂਸ 'ਚ ਫੜ ਕੇ, ਤੇ ਇਹ ਸਾਡੀ ਕਾਰਵਾਈ ਜਾਰੀ ਰਹੇਗੀ। ਇੰਟੈਲੀਜੈਂਸ ਅਸੀਂ ਇਕੱਠੇ ਕਰਦੇ ਰਵਾਂਗੇ ਤੇ ਕੋਈ ਵੀ ਵਾਰਦਾਤ ਹੋਣ ਤੋਂ ਪਹਿਲੇ ਹੀ ਉਸ ਨੂੰ ਆਪਾਂ ਪ੍ਰੀਐਮਪਟ ਕਰਾਂਗੇ।
ਸੜਕਾਂ ਤੇ ਹਿਊਮਨ ਚੇਨ ਤੁਹਾਡੀ ਹੋਏਗੀ ਪੁਲਿਸ ਦੀ, ਪਰ ਉਹਦੇ ਨਾਲ ਨਾਲ ਸੀਸੀਟੀਵੀ ਦੀ ਚੇਨ ਵੀ ਇੱਕ ਬਹੁਤ ਵੱਡੀ ਹੈ। ਉਹਨਾਂ ਦੇ ਨਾਲ ਕਿਹੜੇ ਖਾਸ ਪੁਆਇੰਟਸ ਨੇ ਜਿਨ੍ਹਾਂ ਤੇ ਤੁਸੀਂ ਨਜ਼ਰ ਰੱਖ ਰਹੇ ਹੋ?
ਸਾਡੇ ਸੀਸੀਟੀਵੀ ਕੈਮਰਾਸ ਤਾਂ ਪੂਰੇ ਸ਼ਹਿਰ 'ਚ ਹੀ ਤੈਨਾਤ ਨੇ, ਸਾਰੇ ਮੇਜਰ ਜੰਕਸ਼ਨਸ ਕਵਰਡ ਨੇ, ਕੋਈ ਰੋਡ ਨਹੀਂ ਹੈ ਜਿੱਥੋਂ ਅਸੀਂ ਨਿਕਲੀਏ ਤੇ ਨਾ ਹੋਣ ਉਹ ਕੈਮਰਾਸ। ਕਈ ਵਾਰ ਸਾਨੂੰ ਸਰਵੇਲੈਂਸ 'ਚ ਬੜਾ ਕੰਮ ਆਉਂਦਾ ਹੈ। ਪੀ ਟ੍ਰਿਪਲ ਸੀ ਸਾਡਾ ਜਿਹੜਾ ਕੰਟਰੋਲ ਰੂਮ ਹੈ, ਉੱਥੇ ਹੀ ਸਾਡੇ ਆਫੀਸਰਸ ਬੈਠ ਕੇ ਦੇਖ ਲੈਂਦੇ ਆ। ਕੋਈ ਪ੍ਰੋਬਲਮ ਹੁੰਦੀ ਹੈ, ਸਾਨੂੰ ਇਮੀਡੀਏਟਲੀ ਅਲਰਟ ਕਰਦੇ ਨੇ ਕੰਟਰੋਲ ਰੂਮ ਨੂੰ, ਸਾਡੇ ਪੀਸੀਆਰ ਵਹੀਕਲਸ ਰਿਸਪੌਂਡ ਕਰਦੇ ਨੇ, ਤਾਂ ਉਹ ਸਾਡੇ ਲਈ ਇੱਕ ਬੜਾ ਬਹੁਤ ਵੱਡੀ ਮਦਦ ਹੈ, ਪੁਲਿਸ ਲਈ ਸਹਾਇਤਾ ਹੈ ਤੇ ਅਸੀਂ ਟਾਈਮਲੀ ਰਿਸਪੌਂਸ ਕਰਨ 'ਚ ਸਾਨੂੰ ਕੇਪੇਬਲ ਬਣਾਉਂਦੀ ਹੈ।
ਸਿੱਧੇ ਤੌਰ ਤੇ ਇੱਕ ਵਨ ਲਾਈਨ ਸਟੇਟਮੈਂਟ ਉਹਨਾਂ ਲੋਕਾਂ ਲਈ ਜਿਹੜੇ ਪਾਰਟੀ ਦੇ ਨਾਂ ਤੇ ਸ਼ਰਾਰਤਾਂ ਕਰਨ ਚੰਡੀਗੜ੍ਹ ਆ ਰਹੇ ਨੇ।
ਅ, ਸਾਡੀ ਸਟ੍ਰਿਕਟ ਗਾਈਡਲਾਈਨਸ ਹੈ ਸਾਰੇ ਆਫੀਸਰਸ ਨੂੰ ਵੀ, ਔਨ ਗਰਾਊਂਡ ਕੋਈ ਵੀ ਵਾਇਲੇਸ਼ਨ ਹੋਏਗੀ, ਉਹਨੂੰ ਇਮੀਡੀਏਟਲੀ ਬੁੱਕ ਕੀਤਾ ਜਾਏਗਾ। ਕਿਸੇ ਲਈ ਕੋਈ ਰਿਆਇਤ ਨਹੀਂ ਹੈ। ਇਸ ਕਰਕੇ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਪੀਸਫੁਲ ਤਰੀਕੇ ਨਾਲ ਆਪ ਵੀ ਮਨਾਉਣ ਤੇ ਬਾਕੀਆਂ ਨੂੰ ਵੀ ਮਨਾਉਣ ਦੇਣ।
ਠੀਕ ਹੈ। ਸੋ ਸ਼ਾਂਤੀਪੂਰਵਕ ਤਰੀਕੇ ਨਾਲ ਪਾਰਟੀ ਕੀਤੀ ਜਾਵੇ, ਖੁਦ ਵੀ ਇੰਜੋਏ ਕੀਤਾ ਜਾਵੇ ਤੇ ਲੋਕਾਂ ਨੂੰ ਵੀ ਇੰਜੋਏ ਕਰਨ ਦਿੱਤਾ ਜਾਵੇ, ਨਹੀਂ ਤਾਂ ਚੰਡੀਗੜ੍ਹ ਪੁਲਿਸ ਤੁਹਾਡੀ ਸੇਵਾ ਲਈ ਹਾਜ਼ਰ ਹੈ। ਮੈਂ ਸਰਖਾਬ, ਆਪਣੇ ਸਹਿਯੋਗੀ ਅਮਨ ਦੇ ਨਾਲ, Rozana Spokesman, Chandigarh.